M S W channel ਨਾਲ ਜੁੜਿਆ ਹੋਇਆ ਸੀ ਤੇ ਇਸ ਵਾਰ ਮੇਰਾ P S TET ਜਿਹੜਾ ਕਲੀਅਰ ਹੋ ਗਿਆ।
ਸਰ ਦਾ ਪੜ੍ਹਾਉਣ ਦਾ ਤਰੀਕਾ ਬਹੁਤ ਹੀ ਵਧੀਆ ਸੀ, ਜਿਸ ਕਰਕੇ ਮੇਰਾ ਪੀ ਐਸ ਟੈਟ ਹੈ ਕਲੀਅਰ ਹੋ ਗਿਆ।
ਸਰ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀ ਤਿਆਰੀ ਕਰਵਾਈ ਸੀ। ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਮੇਰਾ P S TET paper clear ਹੈ।
ਮੈਂ M S W channel ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਬਦੌਲਤ ਮੈਂ ਆਪਣਾ P S TET clear ਕੀਤਾ।
ਜੇਕਰ ਤੁਸੀਂ ਵੀ ਪੀਐਸਟੈਟ ਦੇ ਕੇ ਥੱਕ ਚੁੱਕੇ ਹੋ, ਅੱਕ ਚੁੱਕੇ ਹੋ, ਤੁਹਾਡਾ ਇੱਕ ਨੰਬਰ ਘਟਦਾ, ਦੋ ਘਟਦੇ ਆ, ਤਾਂ ਤੁਸੀਂ ਵੀ ਸਾਲ ਦੋ ਹਜ਼ਾਰ ਚੌਵੀ ਚ ਤੁਸੀਂ ਵੀ ਆਪਣਾ ਸੁਪਨਾ ਪੀਐਸਟੈਟ ਪਾਸ ਕਰਕੇ ਈਟੀਟੀ ਜਾਂ ਬੀਐਡ ਅਧਿਆਪਕ ਬਣ ਸਕਦੇ ਹੋ ਤੇ ਅਧਿਆਪਕ ਦੀ ਕੁਰਸੀ ਤੇ ਬੈਠ ਸਕਦੇ ਹੋ, ਆਪਣਾ ਭਵਿੱਖ ਸੁਨਹਿਰੀ ਬਣਾ ਸਕਦੇ ਹੋ ਇਹਨਾਂ ਕੋਰਸਾਂ ਦੇ ਰਾਹੀਂ। ਇਹ ਤੁਹਾਡੇ ਕੋਲ ਇੱਕ ਸੁਨਹਿਰੀ ਮੌਕਾ ਹੈ, ਕਿਉਂਕਿ ਜਲਦ ਹੀ ਪੀਐਸਟੈਟ ਤੋਂ ਬਾਅਦ ਮਾਸਟਰ ਕੇਡਰ ਜਾਂ ਈਟੀਟੀ ਦੀਆਂ ਨਵੀਆਂ ਭਰਤੀਆਂ ਇਸ ਸਾਲ ਦੋ ਹਜ਼ਾਰ ਚੌਵੀ ਚ ਆ ਸਕਦੀਆਂ, ਕਿਉਂਕਿ ਮਾਨ ਸਰਕਾਰ ਦਾ ਕੰਮ ਹੈ ਸਿੱਖਿਆ ਨੂੰ ਅੱਗੇ ਲੈ ਕੇ ਜਾਣਾ। ਤਾਂ ਇਸ ਲਈ ਬਾਅਦ ਚ ਪਛਤਾਵਾ ਹੀ ਰਹੇਗਾ ਕਿ ਅਸੀਂ ਪੀਐਸਟੈਟ ਪਾਸ ਕਰ ਲੈਣਾ ਸੀ, ਤਾਂ ਅਸੀਂ ਵੀ ਕਿਤੇ ਨਾ ਕਿਤੇ ਆਪਣੇ ਦੋਸਤਾਂ ਦੀ ਤਰ੍ਹਾਂ ਮਾਸਟਰ ਲੱਗ ਜਾਂਦੇ, ਟੀਚਰ ਲੱਗ ਜਾਂਦੇ। ਦੇਖੋ ਇਸ ਵੀਡੀਓ ਨੂੰ ਪੂਰਾ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਫੈਸਲਾ ਲੈ ਸਕਦੇ ਹੋ। ਰਿਵਿਊ ਜ਼ਰੂਰ ਜਾਣੋ।
ਮੈਂ ਪਿਛਲੇ ਕਾਫੀ ਸਮੇਂ ਤੋਂ M S W channel ਨਾਲ ਜੁੜਿਆ ਹੋਇਆ ਸੀ ਤੇ ਇਸ ਵਾਰ ਮੇਰਾ P S TET ਜਿਹੜਾ ਕਲੀਅਰ ਹੋ ਗਿਆ। ਇਹ ਸਾਰਾ ਸ਼੍ਰੇਅ ਜਿਹੜਾ ਹਰਜੀਤ ਸਰ ਨੂੰ ਜਾਂਦਾ, ਉਹਨਾਂ ਦੀ ਮਿਹਨਤ ਸਦਕਾ ਅੱਜ ਮੇਰਾ P S TET clear ਹੋ ਗਿਆ। ਬਹੁਤ ਮਿਹਨਤ ਕੀਤੀ ਸਰ ਨੇ, ਬਹੁਤ ਜ਼ਿਆਦਾ ਦਿਨ ਰਾਤ ਇੱਕ ਕੀਤਾ ਸਾਡੇ ਵਾਸਤੇ ਔਰ ਮੈਂ ਤਹਿ ਦਿਲੋਂ ਸਰ ਨੂੰ ਸਰ ਦਾ thank you ਕਰਦਾ। Thank you sir ਜੀ, thank you so much. ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਆਪ ਜੀ ਨੇ ਬਹੁਤ ਮਿਹਨਤ ਕਰਵਾਈ ਔਰ ਸਾਡਾ ਅੱਜ ਟੈਟ ਕਲੀਅਰ ਹੋ ਗਿਆ, ਇਹ ਆਪ ਜੀ ਦੇ ਸਦਕਾ ਹੀ ਹੋਇਆ। Thank you sir.
ਜੀ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਰਸ਼ਵਿੰਦਰ ਕੌਰ, ਵਿਲੇਜ ਗਾਜੇਵਾਸ। ਮੈਂ ਆਪਣੀ ਪੀ ਐਸ ਟੈਟ ਦੀ ਤਿਆਰੀ M S W study material ਤੋਂ ਕਰੀ ਸੀ, ਜੋ ਕਿ ਹਰਜੀਤ ਸਰ ਦੁਆਰਾ ਕਰਵਾਈ ਗਈ ਸੀਗੀ। ਸਰ ਦਾ ਪੜ੍ਹਾਉਣ ਦਾ ਤਰੀਕਾ ਬਹੁਤ ਹੀ ਵਧੀਆ ਸੀ, ਜਿਸ ਕਰਕੇ ਮੇਰਾ ਪੀ ਐਸ ਟੈਟ ਹੈ ਕਲੀਅਰ ਹੋ ਗਿਆ। ਮੇਰੇ ਟੋਟਲ ਇਕਾਨਵੇਂ ਮਾਰਕਸ ਆਏ ਨੇ। ਮੇਰੀ ਕੈਟਾਗਰੀ ਜਨਰਲ ਹੈ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਹਰਪ੍ਰੀਤ ਕੌਰ, ਵਿਲੇਜ ਵਿਦਿਆਲਾ। ਮੈਂ ਆਪਣੇ ਪੀ ਐਸ ਟੈਟ ਪੇਪਰ ਦੀ ਤਿਆਰੀ M S W study material ਤੋਂ ਕੀਤੀ ਸੀ, ਜੋ ਕਿ ਹਰਜੀਤ ਸਰ ਦੁਆਰਾ ਕਰਵਾਈ ਗਈ ਸੀ। ਸਰ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀ ਤਿਆਰੀ ਕਰਵਾਈ ਸੀ। ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਮੇਰਾ P S TET paper clear ਹੈ। ਮੇਰੀ ਕੈਟਾਗਰੀ ਐਸ ਸੀ ਹੈ ਅਤੇ ਮੇਰੇ ਪਚਾਸੀ ਮਾਰਕਸ ਬਣੇ ਆ। ਮੈਂ ਹਰਜੀਤ ਸਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਮੇਰਾ ਪੇਪਰ ਕਲੀਅਰ ਹੈ। Thank you sir.
ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ, ਪਿੰਡ ਖੇਤਲਾ, ਜ਼ਿਲ੍ਹਾ ਸੰਗਰੂਰ ਤੋਂ। ਅ, ਮੈਂ M S W channel ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਬਦੌਲਤ ਮੈਂ ਆਪਣਾ P S TET clear ਕੀਤਾ, ਜਿਹੜਾ ਕਿ ਤੀਹ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਹੋਇਆ। ਤੇ ਮੈਂ ਇਨ ਫਿਊਚਰ ਜਿਨ੍ਹਾਂ ਨੇ ਪੀ ਐਸ ਟੈਟ ਦੇਣਾ ਹੈ, ਉਹਨਾਂ ਸਾਥੀਆਂ ਨੂੰ ਜਾਂ ਜਿਨ੍ਹਾਂ ਦਾ ਇਸ ਵਾਰ ਪੀ ਐਸ ਟੈਟ ਕਲੀਅਰ ਨਹੀਂ ਹੋਇਆ, ਉਹਨਾਂ ਨੂੰ ਵੀ ਇਹ ਸਲਾਹ ਦੇਵਾਂਗਾ ਕਿ ਤੁਸੀਂ ਵੀ M S W channel ਨਾਲ ਜੁੜ ਕੇ ਆਪਣੇ ਪੀ ਐਸ ਟੈਟ ਦੀ ਤਿਆਰੀ ਇੱਕ ਵਧੀਆ ਤਰੀਕੇ ਨਾਲ ਡੀਪਲੀ ਕਰ ਸਕਦੇ ਹੋ।
ਹਰਜੀਤ ਸਰ ਦਾ ਪੜ੍ਹਾਉਣ ਦਾ ਤਰੀਕਾ ਬਹੁਤ ਵਧੀਆ ਹੈ। ਉਹ ਹਰ ਇੱਕ ਕੰਸੈਪਟ ਨੂੰ, ਕੰਟੈਂਟ ਨੂੰ ਡੀਪਲੀ ਕਰਵਾ ਰਹੇ ਨੇ। ਸੋ ਇਸ ਚੈਨਲ ਨਾਲ ਜੁੜੋ ਅਤੇ ਆਪਣੀ ਤਿਆਰੀ ਨੂੰ ਇੱਕ ਵਧੀਆ ਤਰੀਕੇ।
ਹਾਂਜੀ ਸਟੂਡੈਂਟ, ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਸ ਤੋਂ ਪਹਿਲਾਂ ਆਪਣੇ ਚੈਨਲ ਤੋਂ ਹਜ਼ਾਰਾਂ ਸਟੂਡੈਂਟ ਪੀਐਸਟੈਟ, ਸੀਟੈਟ ਪਾਸ ਕਰ ਚੁੱਕੇ ਆ। ਤੁਸੀਂ ਆ ਵੀ ਦੇਖ ਸਕਦੇ ਹੋ ਜਿਨ੍ਹਾਂ ਸਟੂਡੈਂਟਾਂ ਨੇ ਅੱਜ ਈਟੀਟੀ ਸਿਲੈਕਟਡ ਵੀ ਹੈ, ਇੱਕ ਸੌ ਛੇ ਨੰਬਰ ਜਿਹੜੇ ਪੁਰਾਣੇ ਪੀਐਸਟੈਟ ਦੇ ਸਮੇਂ ਲਏ ਹੈਗੇ ਆ। ਇਹ ਤੁਸੀਂ ਹੋਰ ਆਪਣੇ ਰਿਵਿਊ ਸੁਣਦੇ। ਇਸ ਵਾਰ ਦੋ ਹਜ਼ਾਰ ਤੇਈ ਦੇ ਜਿਨ੍ਹਾਂ ਨੇ ਪਾਸ ਕੀਤਾ ਸੀ ਤੀਹ ਅਪ੍ਰੈਲ ਵਾਲਾ, ਤੁਸੀਂ ਦੇਖ ਸਕਦੇ ਹੋ ਛਿਆਨਵੇਂ ਮਾਰਕਸ ਹੈਗੇ ਆ, ਨੜਿਨਵੇਂ ਮਾਰਕਸ ਹੈਗੇ ਆ, ਜਗਦੀਪ ਹੈਗੇ ਆ। ਇਸ ਤੋਂ ਇਲਾਵਾ ਸਤਾਨਵੇਂ ਮਾਰਕਸ ਵਾਲੇ ਹੈਗੇ ਆ। ਫਿਰ ਕੁਆਲੀਫਾਈਡ ਤੁਸੀਂ ਲਿਖਿਆ ਹੋਇਆ, ਬਹੁਤ ਸਾਰੇ ਮਾਰਕਸ ਇੱਥੇ ਨਹੀਂ ਨੋਟ ਕੀਤੇ ਗਏ, ਠੀਕ ਹੈ। ਪਚਾਸੀ ਮਾਰਕਸ ਹੈਗੇ ਆ, ਤੁਸੀਂ ਦੇਖ ਸਕਦੇ ਹੋ ਸਾਰੇ ਤੁਹਾਡੇ ਸਾਹਮਣੇ ਹੈਗੇ ਆ, ਬਾਨਵੇਂ ਮਾਰਕਸ, ਠੀਕ ਹੈ। ਡਬਲ ਡਬਲ ਪੀਐਸਟੈਟ ਵੀ ਬਹੁਤ ਸਾਰੇ ਨੇ ਪਾਸ ਕੀਤਾ ਹੈਗਾ ਤੇ ਚੈਨਲ ਐਮਐਸਡਬਲਿਊ ਸਟੱਡੀ ਦੀ ਮਿਹਨਤ ਸਦਕਾ ਹੀ ਇਹ ਸਟੂਡੈਂਟ ਅੱਜ ਇੱਥੇ ਆਪਣੀਆਂ ਫੋਟੋਆਂ ਲਵਾ ਸਕੇ। ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਤੇ ਉੱਪਰ ਸੌ ਮਾਰਕਸ ਲੈ ਕੇ ਗਿਆ ਰਣਜੀਤ ਕੌਰ। ਹਜ਼ਾਰਾਂ ਹੀ ਸਟੂਡੈਂਟ ਜਿਹੜੇ ਪਾਸ ਕਰ ਚੁੱਕੇ ਆ, ਤੁਸੀਂ ਵੀ ਇਹਨਾਂ ਲਿਸਟ 'ਚ ਸ਼ਾਮਲ ਹੋ ਸਕਦੇ ਹੋ ਇਸ ਕਹਿ ਤੇ ਬਾਕੀ ਮਾਸਟਰ ਕੇਡਰ, ਈਟੀਟੀ ਸਿਲੈਕਟਡ ਆਪਣੇ ਬਹੁਤ ਸਾਰੇ ਕੈਂਡੀਡੇਟ ਹੈਗੇ, ਤੁਸੀਂ ਦੇਖ ਸਕਦੇ ਹੋ। ਇੱਥੇ ਜ਼ਿਆਦਾ ਗੱਲ ਨਹੀਂ ਕਰਾਂਗੇ। ਤੇ ਹਾਂਜੀ, ਇਹ ਹਨ ਆਪਣੇ ਕੋਰਸ ਪੀਐਸਟੈਟ ਨਾਲ ਰਿਲੇਟਡ ਜੋ ਕਿ ਪੂਰੇ ਪੰਜਾਬ ਸਭ ਤੋਂ ਘੱਟ ਫੀਸ ਤੇ ਤੁਹਾਨੂੰ ਮਿਲ ਰਹੇ ਆ। ਅਨੇਕਾਂ ਹੀ ਹਜ਼ਾਰਾਂ ਹੀ ਸਟੂਡੈਂਟ ਪਾਸ ਕਰ ਚੁੱਕੇ ਨੇ ਇਹਨਾਂ ਕੋਰਸਾਂ ਦੇ ਰਾਹੀਂ ਆਪਣਾ ਪੀਐਸਟੈਟ। ਪਿੱਛੇ ਤੁਸੀਂ ਰਿਵਿਊ ਦੇਖ ਹੀ ਲਏ ਨੇ। ਗੱਲ ਕਰੀਏ ਸੋਸ਼ਲ ਸਟੱਡੀ ਦਾ ਫੁੱਲ ਕੋਰਸ ਪੀਐਸਟੈਟ ਐਸਐਸਟੀ ਜਿਸ ਨੂੰ ਬੋਲਦੇ ਆ, ਸਿਰਫ ਦੋ ਹਜ਼ਾਰ ਦਾ ਕੋਰਸ ਆ, ਸਤਾਹਠ ਪਰਸੈਂਟ ਤੁਹਾਨੂੰ ਇੱਥੇ ਆਫ ਹੈਗਾ। ਇਸ ਕੋਰਸ ਦੇ ਵਿੱਚ ਤੁਹਾਨੂੰ ਸਭ ਕੁਝ ਕਨਸੈਪਟ ਵਾ ਚੀਜ਼ਾਂ, video lecture, theory, P D F notes ਪੜ੍ਹਨ ਵਾਸਤੇ, M C Q, N C E R T base, P S B base ਸਭ ਕੁਝ ਹੀ ਕੰਪਲੀਟ ਮਿਲੇਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਕੱਲੀ ਸੀਡੀਪੀ ਦੀ ਤਿਆਰੀ ਕਰਨਾ ਚਾਹੁੰਦੇ ਹੋ, ਸਿਰਫ ਪੰਜ ਸੌ ਦਾ ਕੋਰਸ ਆ। ਚਾਹੇ ਪੀਐਸਟੈਟ ਵਨ ਹੈ, ਚਾਹੇ ਪੀਐਸਟੈਟ ਟੂ ਹੈ, ਚਾਹੇ ਸਾਇੰਸ ਮੈਥ ਹੈ, ਚਾਹੇ ਐਸਐਸਟੀ ਹੈ, ਚਾਹੇ ਆਰਟ ਐਂਡ ਕਰਾਫਟ, ਚਾਹੇ ਫਿਜ਼ੀਕਲ, ਸਾਰਿਆਂ ਵਾਸਤੇ ਸਿਰਫ ਪੰਜ ਸੌ ਦਾ ਕੋਰਸ ਹੈ। ਬਿਲਕੁਲ ਆਪਣਾ ਹਰ ਇੱਕ ਟੌਪਿਕ ਥਿਉਰੀ ਦਾ ਕੰਪਲੀਟ ਕਰੋਗੇ, ਸੀਡੀਪੀ ਦਾ ਐਮਸੀਕਿਊ ਕੰਪਲੀਟ ਕਰੋਗੇ। ਇਸ ਤੋਂ ਇਲਾਵਾ ਤੀਸਰਾ ਕੋਰਸ ਜਿਹੜਾ ਤੁਹਾਨੂੰ ਸਿਰਫ ਨੌਂ ਸੌ ਨੜਿਨਵੇਂ ਵਿੱਚ ਮਿਲਦਾ ਪੇਪਰ ਵਨ ਤੇ ਟੂ ਵਾਸਤੇ। ਇਸ ਕੋਰਸ ਦੇ ਵਿੱਚ ਤੁਹਾਨੂੰ ਸੀਡੀਪੀ, ਪੰਜਾਬੀ, ਇੰਗਲਿਸ਼ ਤਿੰਨ ਸਬਜੈਕਟ ਮਿਲ ਗਏ। ਆਪਣੀ ਨੱਬੇ ਅੰਕਾਂ ਦੀ ਤਿਆਰੀ ਬਿਲਕੁਲ ਨੌਂ ਸੌ ਨੜਿਨਵੇਂ ਵਿੱਚ ਕਰ ਸਕਦੇ ਹੋ। ਤੇਤੀ ਪਰਸੈਂਟ ਆਫ ਤੁਹਾਨੂੰ ਇਸ ਕੋਰਸ ਤੇ ਮਿਲ ਰਿਹਾ। ਇਹ ਤਿੰਨੇ ਤਰ੍ਹਾਂ ਦੇ ਕੋਰਸ ਜੋ ਕਿ ਆਪਣੇ M S W study app ਉੱਪਰ ਅਵੇਲੇਬਲ ਹੈਗੇ ਆ। ਇਹ ਐਪ ਦਾ ਤੁਸੀਂ ਇੰਟਰਫੇਸ ਦੇਖ ਸਕਦੇ ਹੋ। ਹੁਣੇ ਹੀ ਵੀਡੀਓ ਦੇ ਨੀਚੇ ਕਮੈਂਟ 'ਚ ਆਓ, ਐਪ ਦਾ ਲਿੰਕ ਤੁਹਾਨੂੰ ਮਿਲ ਜਾਏਗਾ। ਜ਼ਿਆਦਾ ਜਾਣਕਾਰੀ ਲਈ ਤੁਹਾਨੂੰ ਨੰਬਰ ਵੀ ਦਿੱਤਾ ਜਾਏਗਾ ਇਸ ਵੀਡੀਓ ਦੇ ਐਂਡ ਤੱਕ ਦੇਖ ਸਕਦੇ ਹੋ ਤੁਸੀਂ, ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। WhatsApp free group ਵੀ ਜੁੜ ਸਕਦੇ ਹੋ, Telegram free group 'ਚ ਵੀ ਜੁੜ ਸਕਦੇ ਹੋ, ਤਾਂ ਕਿ ਇਨ ਫਿਊਚਰ ਜਦੋਂ ਹੀ ਪੀਐਸਟੈਟ ਆਉਂਦਾ ਤੇ ਉਸ ਦੀ ਫ੍ਰੀ ਤਿਆਰੀ ਆਪਣੇ ਐਮਐਸਡਬਲਿਊ ਸਟੱਡੀ ਚੈਨਲ ਉੱਪਰ ਵੀ ਕਰ ਸਕਦੇ ਹੋ। ਜੇਕਰ ਤੁਸੀਂ ਕੋਰਸਾਂ ਨੂੰ ਲੈਣਾ ਚਾਹੁੰਦੇ ਤਾਂ ਹੁਣੇ ਹੀ ਵਿਜ਼ਿਟ ਕਰੋ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ, ਇਸ ਨੰਬਰ ਤੇ WhatsApp message ਕਰਕੇ, ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਰਸਾਂ। WhatsApp contact ਦਾ ਬਟਨ ਤੁਹਾਨੂੰ ਨੀਚੇ ਦਿਖ ਰਿਹਾ, ਉਸ ਤੇ ਹੁਣੇ ਹੀ ਪ੍ਰੈਸ ਕਰੋ। ਡਾਇਰੈਕਟ ਤੁਸੀਂ ਸਿੱਧਾ ਸਾਡੇ WhatsApp ਤੇ ਗੱਲਬਾਤ ਕਰ ਸਕਦੇ ਹੋ ਇਹਨਾਂ ਕੋਰਸਾਂ ਬਾਰੇ।